ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਭਰਾ ਦਾ ਅੱਜ ਵਿਆਹ ਆ, ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ, because ਹੁਣ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ, ਹੈਲੀਕਾਪਟਰ ਬੁੱਕ ਸੀਗਾ ਜੀ, ਉਹ ਵੀ ਕੈਂਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ।
ਕਿਸਾਨੀ ਅੰਦੋਲਨ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਭਰਾ ਦਾ ਅੱਜ ਵਿਆਹ ਆ, ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ, because ਹੁਣ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ, ਹੈਲੀਕਾਪਟਰ ਬੁੱਕ ਸੀਗਾ ਜੀ, ਉਹ ਵੀ ਕੈਂਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ ਤੇ ਉਹ ਵੀ ਆਪਣੇ ਘਰ ਬਹਿਣ ਤੇ ਉਹ ਵੀ ਖੁਸ਼ੀਆਂ ਮਨਾਉਣ ਤੇ ਸਭ ਲੋਕ ਰਲ ਮਿਲ ਕੇ ਖੁਸ਼ੀਆਂ ਮਨਾ ਸਕਣ। ਇਹ ਮੈਂ ਆਸ ਕਰਦਾ ਸਰਕਾਰ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।